ਇਹ ਕੰਧ ਵਿੱਚ ਲੱਗਿਆ ਸੰਨ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇੱਥੇ ਦੇਰ ਰਾਤ ਚੋਰੀ ਕੀਤੀ ਗਈ ਹੈ। ਮਾਮਲਾ ਜਲਾਲਾਬਾਦ ਦੀ ਮੰਡੀ ਘੁਬਾਇਆ ਦਾ ਹੈ, ਜਿੱਥੇ ਚੋਰਾਂ ਨੇ ਦੇਰ ਰਾਤ ਇੱਕ ਰਾਈਸ ਮਿੱਲ ਦੀ ਪਿਛਲੀ ਕੰਧ ਨੂੰ ਦੋ ਥਾਵਾਂ ਤੋਂ ਸੰਨ ਲਾਈ ਤੇ ਤਿੰਨ ਸੌ ਦੇ ਕਰੀਬ ਗੱਟੇ ਚਾਵਲਾਂ ਦੇ ਚੋਰੀ ਕਰਕੇ ਫਰਾਰ ਹੋ ਗਏ, ਜਿਨ੍ਹਾਂ ਦੀ ਕੀਮਤ ਬਾਰਾਂ ਲੱਖ ਰੁਪਏ ਦੱਸੀ ਜਾ ਰਹੀ ਹੈ। ਇਸ ਦੇ ਸਬੰਧ ਵਿੱਚ ਜਦੋਂ ਰਾਈਸ ਮਿੱਲ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ,
ਇਹਦਾ ਜੀ ਸਾਡਾ ਚੌਂਕੀਦਾਰ ਰਾਤ ਇੱਕ ਵਜੇ ਗੇੜਾ ਕੱਢ ਕੇ ਆਇਆ ਜੀ। ਉਦੋਂ ਕੋਈ ਵੀ ਗੱਲਬਾਤ ਨਹੀਂ ਸੀਗੀ। ਉਸ ਤੋਂ ਬਾਅਦ ਸਾਡਾ ਚੌਂਕੀਦਾਰ ਚਾਰ ਵਜੇ ਗੇੜਾ ਕੱਢਣ ਗਿਆ ਜੀ, ਤਾਂ ਉੱਥੇ ਸਾਡੇ ਗੱਟੇ ਖਿਲਰੇ ਪਏ ਸੀਗੇ, ਬੰਦੇ ਭੱਜ ਰਹੇ ਸੀ। ਇਹਨੇ ਨਾਲੋਂ ਨਾਲ ਹੀ ਸਾਨੂੰ ਇਤਲਾਹ ਕੀਤੀ। ਸਾਡੇ ਛੋਟਾ ਬ੍ਰਦਰ ਇੱਥੇ ਹੁੰਦਾ ਜੀ, ਉਹ ਦੋਵੇਂ ਜਣੇ ਭੱਜ ਗਏ, ਮਗਰ ਭੱਜੇ ਨੇ ਉਹਨਾਂ ਦੇ, ਪਰ ਉਹ ਬੰਦੇ ਹੱਥ ਨਹੀਂ ਆਏ। ਸਾਡਾ ਜਿਹੜਾ ਚਾਵਲ ਏ ਉਹ ਘੱਟੋ ਘੱਟ ਜ਼ਿਆਦਾ ਨਹੀਂ ਤਿੰਨ ਸੌ ਗੱਟੇ ਦੇ ਕਰੀਬ ਸਾਡਾ ਚਾਵਲ ਚੋਰੀ ਹੋਇਆ। ਦੋ ਸੌ ਗੱਟਾ ਸਾਡਾ ਜੀ ਗਿਆਰਾਂ ਇੱਕੀ ਚਾਵਲ ਹੈ ਜੀ, ਜਿਹੜੀ ਸੌ ਥੈਲੀ, ਇੱਕ ਸੌ ਪੰਜ ਥੈਲੀ ਸਾਡੀ ਨਾਲ ਟੋਟਾ ਹੈ ਚਾਵਲ ਦਾ, ਉਹ ਹੋਇਆ ਜੀ ਦੁਬਾਰ ਜਿਹਨੂੰ ਕਹਿੰਦੇ ਨੇ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਚੋਰਾਂ ਨੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬਾਰਾਂ ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਗਏ। ਉਧਰ ਚੋਰਾਂ ਦੀ ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਚੋਰਾਂ ਨੂੰ ਵੀ ਫੜ ਲਿਆ ਜਾਏਗਾ।